ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਲੌਗਰ ਦੇ ਬਾਅਦ ਤੁਹਾਡਾ ਸਵਾਗਤ ਹੈ। ਅੱਜ ਹੈਗੀ ਆ ਆਪਣੀ ਲਾਈਸੈਂਸ ਦੀ ਟਰਾਇਲ। ਜਾ ਰਹੇ ਹਾਂ ਆਪਾਂ ਖੰਨੇ 'ਚ ਟਰਾਇਲ ਦੇਣ। ਵੀਰ ਜੀ ਨਾਲ ਚਾਚਾ ਚੱਲੇ ਆ ਟਰਾਇਲ ਦੇਣ ਅੱਜ।
When star falls into the sky, the summer was alive, going to the end of time. I can see the deadline.
ਲਓ ਜੀ, ਆਪਾਂ ਟਰਾਇਲ ਤੇ ਪਹੁੰਚ ਚੁੱਕੇ ਹਾਂ। ਲੋ ਜੀ, ਆਹ ਆਪਣਾ ਸੀਗਾ ਮੋਟਰਸਾਈਕਲ ਟਰਾਇਲ। ਇਹ ਆਪਾਂ ਇੱਕ ਵਾਰੀ 'ਚ ਹੀ ਕੱਢਤਾ, ਪਰ ਹੈਗਾ ਥੋੜ੍ਹਾ ਔਖਾ ਸੀਗਾ। ਬਸ ਇੱਦਾਂ ਹੁੰਦਾ ਵੀ ਪੈਰ ਨਹੀਂ ਥੱਲੇ ਲੱਗਣਾ ਚਾਹੀਦਾ ਹੈਗਾ। ਇੱਥੇ ਆਠੇ ਜਿਹੇ ਬਣੇ ਹੁੰਦੇ ਨੇ, ਬਸ ਉਹਨਾਂ 'ਚ ਹੀ ਘੁਮਾਉਣਾ ਹੁੰਦਾ ਵਾ। ਜੇ ਪੈਰ ਥੱਲੇ ਲੱਗ ਜਾਂਦਾ ਤਾਂ ਕੈਂਸਲ ਹੋ ਜਾਂਦਾ ਨਾਲ ਦੀ ਨਾਲ ਹੀ। ਚਲੋ ਬਾਬੇ ਦੀ ਕਿਰਪਾ ਨਾਲ ਆਪਣਾ ਪੈਰ ਥੱਲੇ ਲੱਗਿਆ ਨਹੀਂ ਹੈਗਾ ਅਤੇ ਆਪਾਂ ਟਰਾਇਲ ਆ ਵੀ ਪਾਸ ਕਰਤਾ। ਅਤੇ ਇਹ ਤੋਂ ਬਾਅਦ ਹੈ ਆਪਣਾ ਟਰਾਇਲ ਗੱਡੀ ਦਾ। ਮੋਟਰਸਾਈਕਲ ਕਰਤਾ ਆਪਾਂ ਡਨ। ਆਹ ਆਪਣੀ ਗੱਡੀ ਆ, ਆਹ ਟਰੈਕ ਆ। ਆਪਾਂ ਟਰਾਇਲ ਪਾਸ ਕਰਤੀ ਬਾਬੇ ਦੀ ਕਿਰਪਾ ਨਾਲ। ਲੋ ਜੀ, ਆਪਣੀ ਟਰਾਈ ਆ ਗਈ ਹੁਣ ਗੱਡੀ ਦੀ। ਗੱਡੀ ਆਪਾਂ ਡਰ ਕੇ ਨਹੀਂ ਚਲਾਈ ਹੈਗੀ। ਜੇ ਬੰਦਾ ਡਰ ਕੇ ਚਲਾਉਂਦਾ ਵਾ, ਫਿਰ ਟਰਾਇਲ ਪਾਸ ਨਹੀਂ ਹੁੰਦਾ ਹੈਗਾ। ਪਹਿਲਾਂ ਰੂਲ ਸੀਗਾ ਵੀ ਜਿਹੜਾ ਰੈਂਪ ਬਣਿਆ ਹੋਇਆ ਤੇ ਫਿਰ ਗੱਡੀ ਸਟੋਪ ਕਰਨੀ ਸੀ ਰੈਂਪ 'ਤੇ, ਉਹ ਤੋਂ ਬਾਅਦ ਫਿਰ ਉੱਦਾਂ ਹੀ ਤੋਰਨੀ ਸੀ। ਹੁਣ ਉਹਨਾਂ ਨੇ ਰੂਲ ਚੇਂਜ ਕਰਤੇ, ਜਾਣੀ ਕਿ ਉੱਥੇ ਨਹੀਂ ਹੁਣ ਰੋਕਣੀ ਗੱਡੀ, ਹੁਣ ਇੱਥੇ ਗਾਹਾਂ ਜਾ ਕੇ ਸਿੱਧੀ ਲਾਉਣੀ ਆ ਪਾਰਕਿੰਗ 'ਚ। ਚਲੋ ਬਾਬੇ ਦੀ ਕਿਰਪਾ ਨਾਲ ਪਾਰਕਿੰਗ ਵੀ ਆਪਣੀ ਵਧੀਆ ਲੱਗ ਗਈ ਸੀ। ਉਹ ਦੇਖੋ, ਪਾਰਕਿੰਗ ਲਾਤੀ ਆਪਾਂ ਗੱਡੀ ਬੈਕ ਕਰਕੇ। ਅਤੇ ਉਹ ਤੋਂ ਬਾਅਦ ਪਾਰਕਿੰਗ ਤੋਂ ਨਿਕਲ ਕੇ ਇੱਥੇ ਆਪਾਂ ਬਣਾਉਣਾ ਵਾ ਅੱਠ। ਇਹ ਵੀ ਜਾਣੀ ਕਿ ਯਾਰ ਟਰਾਈ ਜ਼ਿਆਦਾ ਔਖੀ ਨਹੀਂ ਹੈਗੀ। ਜੇ ਬੰਦਾ ਆਪਣਾ ਡਰ ਕੇ ਚਲਾਵੇ ਫਿਰ ਤਾਂ ਉਹਦੇ ਵਾਸਤੇ ਤਾਂ ਔਖੀ ਆ। ਜੇ ਬੰਦਾ ਬੇਖੌਫ ਹੋ ਕੇ ਚਲਾਵੇ, ਵੀ ਬੰਦੇ ਦੇ ਮਨ 'ਚ ਡਰ ਨਾ ਹੋਵੇ, ਤਾਂ ਫਿਰ ਨਿਕਲ ਜਾਂਦੀ, ਕੋਈ ਚੱਕਰ ਨਹੀਂ ਪੈਂਦਾ ਐਡਾ। ਮੇਰੇ ਮਨ 'ਚ ਵੀ ਡਰ ਸੀਗਾ, ਪਰ ਮੈਂ ਫਿਰ ਵੀ ਕੱਢਤੀ। ਲੱਤਾਂ ਮੇਰੀਆਂ ਵੀ ਕੰਬਦੀਆਂ ਸੀ ਵਿੱਚ ਬੈਠੇ ਦੀਆਂ ਗੱਡੀ ਦੇ, ਪਰ ਫਿਰ ਵੀ ਮੈਂ ਡਰਿਆ ਨਹੀਂ ਹੈਗਾ। ਮਨ ਨੂੰ ਸਮਝਾਈ ਗਿਆ ਵੀ ਨਹੀਂ, ਕੋਈ ਚੱਕਰ ਨਹੀਂ ਹੈਗਾ। ਫਿਰ ਆਪਾਂ ਗੱਡੀ ਟਰਾਈ ਵੀ ਕੱਢਤੀ। ਬਸ ਆਪਣਾ ਆਹ ਹੁਣ ਟਰਾਈ ਕੱਢ ਕੇ ਉਹ ਤੋਂ ਬਾਅਦ ਆਪਣਾ ਲਾਈਸੈਂਸ ਆ ਜਾਣਾ। ਇੱਥੇ ਆਹ ਜਗ੍ਹਾ 'ਤੇ ਬਹੁਤ ਲੋਕ ਗਲਤੀ ਕਰਦੇ ਨੇ, ਇੱਦਾਂ ਗੱਡੀ ਬੈਕ ਕਰਨ ਲੱਗੇ ਉਹ ਮਗਰ ਫੁੱਟਪਾਥ ਦੇ ਉੱਪਰ ਚਾੜ੍ਹ ਦਿੰਦੇ ਨੇ। ਇਹ ਗੱਡੀ ਬਿਲਕੁਲ ਨੇੜੋਂ ਮੁੜਨੀ ਹੁੰਦੀ ਆ। ਜਾਣੀ ਕਿ ਮੈਂ ਵੀ ਥੋੜ੍ਹੀ ਜਿਹੀ ਗਲਤੀ ਕੀਤੀ ਸੀ ਵੀ ਗੱਡੀ ਥੋੜ੍ਹੀ ਜ਼ਿਆਦਾ ਵਧਾ ਲਈ ਸੀ, ਪਰ ਜਾਣੀ ਕਿ ਬਾਬੇ ਦੀ ਕਿਰਪਾ ਨਾਲ ਆਪਾਂ ਟਰਾਇਲ ਫਿਰ ਵੀ ਪਾਸ ਕਰਤਾ, ਕੋਈ ਐਡਾ ਚੱਕਰ ਨਹੀਂ ਪਿਆ। ਇੱਥੋਂ ਗੱਡੀ ਬੈਕ ਲਾਉਣੀ ਪੈਂਦੀ ਆ। ਗੱਡੀ ਬੈਕ ਲਾਉਣ ਤੋਂ ਬਾਅਦ ਗੱਡੀ ਸਿੱਧੀ ਕਰਕੇ ਅਤੇ ਉਹ ਤੋਂ ਬਾਅਦ ਸਿੱਧਾ ਲਿਆ ਕੇ ਗੱਡੀ ਬਾਹਰ ਕੱਢਣੀ ਹੁੰਦੀ ਆ। ਬਸ
ਜੀ, ਆਪਾਂ ਟਰਾਈ ਪਾਸ।
ਲਓ ਜੀ, ਆਪਾਂ ਜਾ ਰਹੇ ਹਾਂ ਹੁਣ ਘਰ ਨੂੰ, ਟਰਾਇਲ ਕਰ ਲਿਆ ਪਾਸ। ਤੇ ਨਾਲ ਦੀ ਆਪਣੇ ਵੀਰੇ ਹੋਣੀ ਐਨ ਪੂਰੇ ਖੁਸ਼ ਆ, ਓਕੇ ਆ ਰਿਪੋਰਟ।